ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਅੱਜ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਥਾਣੇ ਗਿੱਦੜਬਾਦੀ ਟੀਮ ਵੱਲੋਂ ਅੰਡਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਗਿੱਦੜਬਾ ਅਸੀਂ 5 ਬੰਦੇ ਨੂੰ ਰਾਉਂਡ ਅਪ ਕੀਤਾ ਹੈ ਇਹਨਾਂ ਦੇ ਕੋਲੋਂ ਸਾਨੂੰ 90 ਕਿਲੋ ਬੁੱਕੀ ਤੇ 6,60,000 ਡਰਗ ਮਨੀ ਬਰਾਮਦ ਹੋਇਆ ਇਹਨਾਂ ਦੇ ਵਿੱਚੋਂ ਦੋ ਬੰਦੇ ਰਾਜਸਥਾਨ ਦੇ ਹੈਗੇ ਤੇ ਬਾਕੀ ਤਿੰਨ ਸਾਡੇ ਜ਼ਿਲ੍ਹੇ ਦੇ ਨੇ ਇਹ ਸਮਾਨ ਲਿਆਕਰ ਕੋਨੀਪਿੰਡ ਦੇ ਵਿੱਚ ਉੱਥੋਂ ਅੱਗੇ ਸਪਲਾਈ ਕਰਦੇ ਹੁੰਦੇ ਸੀ ਤੇ ਜਿਹਨੂੰ ਜਿਹਨੂੰ ਸਪਲਾਈ ਕਰਦੇ ਸੀ ਉਹਦੀ ਅਸੀਂ ਡਿਟੇਲਸ ਕੱਢ ਰਹੇ। ਪਰ ਦੋਸਤੋ علاوہ ਮੈਂ ਤੁਹਾਨੂੰ ਦੱਸ ਦਿਆਂ ਇੱਕ ਰਿੰਕੂ ਗੁੱਜਰ ਹੈਗਾ, ਇੱਕ ਧੀਰ ਸਿੰਘ ਹੈਗਾ ਕੁਲਦੀਪ ਸਿੰਘ ਨੇ, ਇੱਕ ਸੁਜੀਤ ਸਿੰਘ ਤੇ ਗ राजेन्द्र ਸਿੰਘ। ਇਹ ਰਿਕਵਰੀ ਦੇ ਨਾਲ ਮੈਂ ਸਾਰੇ ਮੁਕਸਰ ਦੇ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਅਸੀਂ ਅਸੀਂ ਜੋ ਹੈਗੇ ਡਰੱਗਸ ਦੇ ਖਿਲਾਫ ਇੱਕ ਬੜੀ ਸਟਰੋਂਗ ਮੂਵਿੰਗ ਚਲਾਣ ਲੱਗੇ। ਜੋ ਆਲਰੇਡੀ ਚੱਲੀ ਆਈ ਹੈ ਉਹਦੇ ਵਿੱਚ ਸਾਡਾ ਯੋਗਦਾਨ ਇਹ ਰਹੇਗਾ ਕਿ ਅਸੀਂ ਸਾਡੀ ਕੋਸ਼ਿਸ਼ ਇਹ ਰਹਿਣੀ ਹੈ ਕਿ ਅਸੀਂ ਇੱਕ ਤਾਂ ਡਰੱਗ ਸਮਗਲਰ ਸਾਰੇ ਫੜ ਲਈਏ ਤੇ ਉਸ ਤੋਂ ਇਲਾਵਾ ਜਿੰਨਾ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਹੈਗੀਆਂ ਉਹ ਵੀ ਸਾਰੀਆਂ ਫ੍ਰੀਜ਼ ਕਰਾਣਗੇ ਅਟੈਚ ਕਰਾ ਕੇ ਫੋਰਫੀਟ ਕਰਾਣਗੇ ਤੇ ਨਸ਼ਾ ਅਸੀਂ ਜ਼ਿਲ੍ਹੇ ਦੇ ਵਿੱਚ ਵਿਕਲ ਨਹੀਂ ਦੇਣਾ ਸਰ ਕਿਥੋਂ ਦੇ ਰਹਿਣਾ ਸੀ ਕੋਈ ਪਤਾ ਵੀ ਉਹਨਾਂ ਨੂੰ ਦੋ ਹੈਗੇ ਰਾਜਸਥਾਨ ਦੇ ਰਹਿਣ ਵਾਲੇ ਜੀ ਤੇ ਬਾਕੀ ਹੈਗੇ ਇੱਕ ਹੈਗਾ ਪੱਗਰ ਸਰਪਿੰਡ ਦਾ ਤੇ ਦੋ ਹੈਗੇ ਕੋਣੀ ਕਿਥੋਂ ਕੈਚ ਕਿਥੋਂ ਹੋਇਆ ਇਹਨਾਂ ਦੀ ਇਹ ਬੇਸਿਕਲੀ ਤਿੰਨ ਮੁੰਡੇ ਜੋ ਸੀਗੇ ਇਹ ਮਲੋਡ ਰੋਡ ਤੋਂ ਆ ਰਹੇ ਸੀ ਚਿੱਟੀ ਗਾਇਲ ਦੀ ਗੱਡੀ ਵਿੱਚ ਸੀ ਤੇ ਇਹਨਾਂ ਦੇ ਕੋਲ ਆਲਮੋਸਟ 1.10 ਲੱਖ ਕੈਸ਼ ਸੀਗਾ ਦੇ ਅਰਾਊਂਡ 50 ਕਿਲੋ ਗੁਕੀ ਨਾਲ ਹੀ ਘਟੇ ਸੀ ਇਹਨਾਂ ਨੂੰ ਜਦੋਂ ਫੜਿਆ ਗਿਆ ਫੜਨ ਤੋਂ ਬਾਅਦ ਇਹਨਾਂ ਨੇ ਕਿਹ ਪੁੱਛਗੇ ਸੋਈ ਪੁੱਛਗੇ ਸੋਾਰੇ ਨੇ ਦੱਸਿਆ ਕਿ ਅਸੀਂ ਇਸ ਅੱਗੇ ਫੁਲਾਨ ਫੁਲਾਨਾ ਬੰਦੇ ਨੂੰ ਸਪਲਾਈ ਕਰਨ ਦਾਰੇ ਸੀ ਫਿਰ ਅਕੋਰਡਿੰਗਲੀ ਬਿਲਕੁਲ ਇਮੀਡੀਏਟਲੀ ਸਾਡੀ ਟੀਮ ਮੂਵ ਕੀਤੀ ਜਦੋਂ ਇਹਨਾਂ ਦੇ ਘਰ ਰੇਡ ਹੋਈ ਤੇ ਉੱਥੇ ਸਾਨੂੰ surjit ਤੇ rajinder ਮਿਲੇ ਤੇ ਇਹਨਾਂ ਦੇ ਕੋਲ ਬਾਕੀ ਬਚੀ ਹੋਈ ਜੋ ਬੁੱਕੀ ਸੀਗੀ ਬਜਾਜ ਕੋਲ ਇਹਨਾਂ ਦੇ ਕੋਲੋਂ ਮਿਲੀ ਤੇ ਨਾਲ 5 ਲੱਖ 50000 ਰੁਪਏ ਕੈਸ਼ ਇਹਨਾਂ ਦੇ ਕੋਲੋਂ ਬਰਾਮਦ ਹੈ ਇਹ ਜਿੰਮੇ ਤਾਂ ਕਰਦੇ ਹਾਲੇ ਇਸ ਨੂੰ ਪਹਿਲਾਂ ਹੀ ਮੰਗਦੇ ਕਰਦੇ ਇਹ ਵਾਲੇ ਸਾਡਾ ਪਰਚਾ ਹੋਇਆ ਹੈ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਤੇ ਜੇਕਰ ਇਹਨਾਂ ਦੇ ਪੁਰਾਣੇ ਪਰਚੇ ਹੋਣਗੇ ਉਹਨਾਂ ਦੀ ਵੀ ਡਿਟੇਲਸ ਨਿਕਾਲੀ जाएंगी ਤੇ ਉਹਨਾਂ ਦੇ ਵਿੱਚ ਬੇਲਾਬੂਦਾਂ ਕਿਵੇਂ ਹੋਈਆਂ ਉਹ ਚੈੱਕ ਕਰਕੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ ਇਹ ਗੱਡੀਆਂ ਤੇ ਲੈ ਕੇ ਆਂਦੀ ਜੀ ਜੀ Rajasthan ਤੋਂ ਇੱਥੋਂ ਸਪਲਾਈ ਹੁੰਦੀ ਸੀ ਵਰਨਾ ਗੱਡੀ ਸੀਗੀ

गिरफ्तारी हो चुकी है बाकी जो है है, कि चल रही रिमांड लेती गई है आगे आगे कार्रवाई जो बनती है वो की जाएगी राजस्थान जिले हाले जो है कोटा तो लेकर आ रहे थ आगे कितने कितने सप्लाई कर दें अंडर इन्वैस्टिशन है जो चीज क्लीयर होनी